ਜੈ ਸ਼੍ਰੀ ਰਾਮ ਦੋਸਤੋ, ਆਪਾਂ ਫਿਰ ਤੋਂ ਲਾਈਵ ਤੇ ਆਪਾਂ ਪਹੁੰਚੇ ਹਾਂ ਪਿੰਡ ਹਰੀਪੁਰਾ। ਤੁਸੀਂ ਦੇਖ ਰਹੇ ਹੋ ਸਾਹਮਣੇ ਪਿੰਡ ਦੀ ਰੌਣਕ। ਆਪਾਂ ਪਹੁੰਚ ਗਏ ਹਾਂ ਪਿੰਡ ਹਰੀਪੁਰੇ। ਸਾਹਮਣੇ ਤੁਹਾਨੂੰ ਬੋਰਡ ਦਿਖਾਈ ਦੇ ਰਿਹਾ ਹੈ। ਆਪਾਂ ਆ ਗਏ ਹਾਂ ਪਿੰਡ ਹਰੀਪੁਰਾ। ਪਿੰਡ ਦੀਆਂ ਸੜਕਾਂ, ਪਿੰਡ ਦੀਆਂ ਗਲੀਆਂ ਤੁਸੀਂ ਦੇਖ ਰਹੇ ਹੋ। ਇੱਧਰ ਵੀ ਪਿੰਡ ਦਾ ਮਾਹੌਲ। ਇੱਧਰ ਪੈਂਚਰਾਂ ਵਾਲੀ ਦੁਕਾਨ ਤੁਸੀਂ ਦੇਖ ਰਹੇ ਹੋ। ਸਾਈਕਲ ਤੇ ਆਇਆ ਸੀ। Cycling good for health. ਤੇ ਆਪਾਂ ਚੱਲਾਂਗੇ ਗੁਰੂ ਘਰ। ਤੁਸੀਂ ਦੇਖ ਰਹੇ ਹੋ ਫੇਸਬੁੱਕ ਤੋਂ ਲਾਈਵ ਤੇ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਗੁਰੂ ਘਰ। ਗੁਰਦੁਆਰਾ ਸ਼੍ਰੀ ਵੱਡ ਤੀਰਥ ਸਾਹਿਬ, ਤੁਸੀਂ ਸਾਹਮਣੇ ਬੋਰਡ ਦੇਖ ਰਹੇ ਹੋ, ਤੁਹਾਨੂੰ ਨਜ਼ਰ ਆ ਰਿਹਾ ਹੈ। ਤੇ ਆਪਾਂ ਤੁਹਾਨੂੰ ਦਿਖਾ ਦਈਏ ਗੁਰਦੁਆਰਾ ਸ਼੍ਰੀ ਵੱਡ ਤੀਰਥ ਸਾਹਿਬ। ਤੇ ਇੱਧਰ ਸਾਹਮਣੇ ਬੋਰਡ ਲੱਗਿਆ ਹੈ, ਹੌਲੀ ਚਲੋ। ਤੇ ਆਪਾਂ ਹੁਣ ਤੁਹਾਨੂੰ ਲਾਈਵ ਦਰਸ਼ਨ ਗੁਰੂ ਘਰ ਦੇ ਦਿਖਾਵਾਂਗੇ। ਇੱਧਰ ਤੁਸੀਂ ਸਾਹਮਣੇ ਦੇਖ ਰਹੇ ਹੋ ਮੰਦਿਰ ਤੇ ਇੱਧਰ ਗੁਰੂ ਘਰ ਤੁਹਾਨੂੰ ਦਿਖਾਈ ਦੇ ਰਿਹਾ ਹੈ। ਜਿੱਥੋਂ ਜਿੱਥੋਂ ਵੀ ਭਰਾ ਜੁੜੇ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਬਈ ਕਿੱਥੋਂ ਲਾਈਵ ਤੁਸੀਂ ਦੇਖ ਰਹੇ ਹੋ। ਤੇ ਆਪਾਂ ਪਹੁੰਚ ਗਏ ਹਾਂ ਗੁਰੂ ਘਰ। ਲਾਈਵ ਤਸਵੀਰਾਂ ਤੁਹਾਨੂੰ ਗੁਰੂ ਘਰ ਤੋਂ ਦਿਖਾ ਰਹੇ ਹਾਂ। ਆਪਾਂ ਅੰਦਰ ਨੂੰ ਐਂਟਰ ਕਰਾਂਗੇ ਜ਼ਰੂਰ। ਇੱਕ ਵਾਰੀ ਤੁਹਾਨੂੰ ਬਾਹਰ ਤੋਂ ਹੈ ਜਿਹੜਾ ਉਹ ਦਰਸ਼ਨ ਕਰਵਾ ਦਈਏ ਗੁਰੂ ਸਾਹਿਬ ਦੇ।
ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਆਪਾਂ ਅੰਦਰ ਚੱਲਦੇ ਹਾਂ। ਸਾਡੇ ਨਾਲ ਸਾਡੇ ਭਰਾ ਵਿਨੋਦ ਕੁਮਾਰ ਜੀ ਜੁੜ ਚੁੱਕੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਇਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਲਾਈਵ ਤੇ ਆਪਾਂ ਪਹੁੰਚ ਗਏ ਹਾਂ ਗੁਰੂ ਘਰ ਹਰੀਪੁਰੇ ਤੋਂ। ਵਿਨੋਦ ਕੁਮਾਰ ਜੀ ਸਾਡੇ ਨਾਲ ਜੁੜ ਚੁੱਕੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਲਾਈਵ ਦਰਸ਼ਨ ਕਰ ਰਹੇ ਹੋ ਤੇ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਖੁਦ ਆਪ ਆਏ ਸੀ ਤੇ ਲਾਈਵ ਜੋ ਤੁਸੀਂ ਇੱਥੇ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਵਾਹਿਗੁਰੂ। ਤੇ ਆਪਾਂ ਇੱਕ ਵਾਰੀ ਇੱਥੋਂ ਦਾ ਇਤਿਹਾਸ ਹੈ ਜਿਹੜਾ ਉਹ ਵਿਖਾ ਦਈਏ। ਇੱਧਰ ਸਾਹਮਣੇ ਲੰਗਰ ਹਾਲ ਤੁਹਾਨੂੰ ਦਿਖਾਈ ਦੇ ਰਿਹਾ ਹੈ। ਇੱਥੋਂ ਦਾ ਇਤਿਹਾਸ ਪਿੰਡ ਹਰੀਪੁਰੇ ਦਾ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਸ੍ਰੀ ਗੁਰੂ ਸਾਹਿਬ ਨੇ ਜੋ ਇੱਥੇ ਕੀਤਾ ਸੀ ਗੁਰਦੁਆਰਾ ਬੜਤੀਰਥ ਸਾਹਿਬ ਦਾ, ਤੁਸੀਂ ਇਤਿਹਾਸ ਇੱਕ ਵਾਰੀ ਜ਼ਰੂਰ ਪੜ੍ਹੋ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਬੜਤੀਰਥ ਸਾਹਿਬ ਹਰੀਪੁਰਾ, ਇੱਥੋਂ ਦਾ ਇਤਿਹਾਸ ਤੁਸੀਂ ਲਾਈਵ ਦੇਖ ਰਹੇ ਹੋ। ਵਿਨੋਦ ਕੁਮਾਰ ਜੀ, ਜਦੋਂ ਤੁਸੀਂ ਪੂਰਾ ਇਤਿਹਾਸ ਪੜ੍ਹ ਲਓ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ, ਫਿਰ ਆਪਾਂ ਅੱਗੇ ਨੂੰ ਤੁਹਾਨੂੰ ਹੋਰ ਦਰਸ਼ਨ ਕਰਵਾਵਾਂਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਾਈਵ ਤਸਵੀਰਾਂ ਤੁਸੀਂ ਪਿੰਡ ਹਰੀਪੁਰਾ ਤੋਂ ਦੇਖ ਰਹੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਲਾਈਵ ਦਰਸ਼ਨ ਕਰ ਸਕਣ ਸਾਰੇ ਭਰਾ ਭੈਣ ਭਰਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤੇ ਹੁਣ ਆਪਾਂ ਅੱਗੇ ਨੂੰ ਤੁਰਦੇ ਹਾਂ। ਤੁਸੀਂ ਇਤਿਹਾਸ ਪੜ੍ਹ ਹੀ ਲਿਆ ਹੋਵੇਗਾ। ਸਾਹਮਣੇ ਇੱਧਰ ਲੰਗਰ ਹਾਲ ਤੁਸੀਂ ਦੇਖ ਰਹੇ ਹੋ। ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ ਵੀ ਖੜੇ ਨੇ ਬਾਹਰ ਇੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਾਂ ਹੁਣ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਚੱਲਾਂਗੇ ਅੰਦਰ ਨੂੰ, ਤੁਹਾਨੂੰ ਹੋਰ ਦਿਖਾਉਂਦੇ ਹਾਂ। ਵਾਹਿਗੁਰੂ ਵਾਹਿਗੁਰੂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫੇਸਬੁੱਕ ਚੈਨਲ ਤੇ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਬਾਬਾ ਜੀ। ਦੇਖੋ, ਆਪਾਂ ਹੁਣ ਤੁਹਾਨੂੰ ਲਾਈਵ ਤਸਵੀਰਾਂ ਜੋ ਦਿਖਾ ਰਹੇ ਹਾਂ। ਵਾਹਿਗੁਰੂ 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 ਵਾਹਿਗੁਰੂ।
ਆਜੋ ਬਾਬਾ ਜੀ, ਆ ਤਾਂ ਬਹੁਤ ਬਹੁਤ ਚੰਗਾ ਬਾਬਾ ਜੀ।
ਆਪਾਂ ਤੁਹਾਨੂੰ ਲਾਈਵ ਦਰਸ਼ਨ ਗੁਰੂ ਸਾਹਿਬ ਪਿੰਡ ਹਰੀਪੁਰਾ। ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਭਰਾ ਜੀ ਸਾਰੇ, ਜਿਹੜੇ ਫੇਸਬੁੱਕ ਤੋਂ ਤੁਸੀਂ ਲਾਈਵ ਦੇਖ ਰਹੇ ਹੋ। ਵਾਹਿਗੁਰੂ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਤੇ ਆਪਾਂ ਹੁਣ ਅੰਦਰ ਚੱਲਾਂਗੇ। ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਤੁਸੀਂ ਲਾਈਵ ਦਰਸ਼ਨ ਕਰ ਰਹੇ ਹੋ ਸ਼੍ਰੀ ਗੁਰੂ ਸਾਹਿਬ ਦੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਤੇ ਤੁਸੀਂ ਦੇਖ ਰਹੇ ਹੋ ਵਾਹਿਗੁਰੂ ਵਾਹਿਗੁਰੂ। ਕੰਮ ਚੱਲ ਰਿਹਾ ਇੱਥੇ। ਸਤਿਨਾਮ। ਸੁਰਿੰਦਰ ਕੁਮਾਰ ਜੀ ਸਾਡੇ ਪਿੰਡ ਦੌਲਤਪੁਰੇ ਤੋਂ ਜੁੜ ਚੁੱਕੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਰਿੰਦਰ ਕੁਮਾਰ ਜੀ, ਤੁਹਾਨੂੰ ਬੇਨਤੀ ਹੈ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਭੈਣ ਭਰਾ ਲਾਈਵ ਦਰਸ਼ਨ ਕਰ ਸਕਣ। ਵਾਹਿਗੁਰੂ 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 ਵਾਹਿਗੁਰੂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਤਿਨਾਮ ਸ਼੍ਰੀ ਵਾਹਿਗੁਰੂ। ਦਿਲ ਨੂੰ ਸਕੂਨ, ਪਿੰਡ ਹਰੀਪੁਰਾ ਸ਼੍ਰੀ ਗੁਰਦੁਆਰਾ ਸਾਹਿਬ ਜੋ ਤੁਸੀਂ ਦੇਖ ਰਹੇ ਹੋ। ਤੇ ਆਪਾਂ ਹੁਣ ਅੱਗੇ ਵਧਦੇ ਹਾਂ ਤੇ ਤੁਹਾਨੂੰ ਹੋਰ ਦਰਸ਼ਨ ਕਰਵਾਈਏ। ਸੁਰਿੰਦਰ ਕੁਮਾਰ ਜੀ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖੁਦ ਇੱਥੇ ਆਪ ਆਏ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਰਾਤ ਰੁਕੇ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਇੱਕ ਧਰਮਸ਼ਾਲਾ ਗੁਰਦੁਆਰਾ ਜ਼ਰੂਰ ਬਣਾਓ ਤਾਂ ਜੋ ਭੈਣ ਭਰਾ ਜੋ ਵੀ ਇੱਥੇ ਯਾਤਰੀ ਦਰਸ਼ਨ ਕਰਨ ਲਈ ਆਉਣ ਤਾਂ ਉਹਨਾਂ ਨੂੰ ਲੰਗਰ ਚਾਹ ਪਾਣੀ ਦਾ ਜ਼ਰੂਰ ਮਿਲੇ, ਤਾਂ ਜੋ ਉਹ ਇੱਥੇ ਗੁਰੂ ਸਾਹਿਬ ਨੇ ਜੋ ਗੱਲ ਇੱਥੇ ਵਚਨ ਕਰਕੇ ਗਏ ਸੀ ਤੇ ਉਹ ਅੱਜ ਤੁਸੀਂ ਸੁਰਿੰਦਰ ਕੁਮਾਰ ਜੀ ਆਪ ਹੀ ਦੇਖ ਰਹੇ ਹੋ ਵੀ ਇਹ ਪੂਰਾ ਹੋਇਆ ਹੈ, ਕਿਉਂਕਿ ਉਹਨਾਂ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਸੀ ਤੇ ਸਾਰੇ ਹਿੰਦੁਸਤਾਨ ਦੇ ਵਿੱਚ, ਬਾਹਰਲੇ ਮੁਲਕਾਂ ਦੇਸ਼ਾਂ ਦੇ ਵਿੱਚ ਅਜੇ ਤੱਕ ਉਹ ਲੰਗਰ ਹੈ ਜਿਹੜਾ ਅਜੇ ਐਵੇਂ ਚੱਲਦਾ ਹੈ ਤੇ ਐਵੇਂ ਹੀ ਚੱਲਦਾ ਰਹੇਗਾ। ਤੁਸੀਂ ਲਾਈਵ ਦੇ ਵਿੱਚ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰੀ ਹੋਰ ਤੁਹਾਨੂੰ ਦਰਸ਼ਨ ਹੈ ਜੋ ਕਰਵਾ ਦਈਏ। ਦੇਖੋ ਤੁਸੀਂ, ਦਿਲ ਨੂੰ ਸਕੂਨ। ਸੁਰਿੰਦਰ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦੇਖੋ ਦਿਲ ਨੂੰ ਜਿਹੜਾ ਸਕੂਨ ਹੈ ਉਹ ਦਿਖਾਈ ਦੇ ਰਿਹਾ ਤੁਹਾਨੂੰ।
ਅਨਿਲ ਕੁਮਾਰ ਜੀ ਵੀ ਜੁੜ ਚੁੱਕੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਤੋਂ। ਵੀਡੀਓ ਨੂੰ ਅੱਗੇ ਸ਼ੇਅਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਓਕੇ ਸੁਰਿੰਦਰ ਕੁਮਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਹਿੰਦੇ ਵੀ ਖੂਈਆਂ ਸਰਵਰ ਮੰਦਰ ਤੋਂ ਤੁਸੀਂ ਕਹਿ ਰਹੇ ਹੋ ਵੀ ਟੇਲ ਲਗਾਈ ਹੈ, ਬਹੁਤ ਵਧੀਆ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੁਰਿੰਦਰ ਕੁਮਾਰ ਜੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਲਾਈਵ ਭੈਣ ਭਰਾ ਜ਼ਰੂਰ ਦੇਖਣ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਫਤੇ ਵਿੱਚ ਦੋ ਦਿਨ ਜ਼ਰੂਰ ਮੈਂ ਇੱਥੇ ਲਾਈਵ ਕਰਦਾ, ਤੁਹਾਨੂੰ ਪਤਾ ਹੀ ਹੋਵੇਗਾ ਸੁਰਿੰਦਰ ਕੁਮਾਰ ਜੀ। ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ, ਸ਼੍ਰੀ ਵਾਹਿਗੁਰੂ ਵਾਹਿਗੁਰੂ। ਓਕੇ, ਜ਼ਰੂਰ ਜ਼ਰੂਰ ਜੀ, ਖੂਈਆਂ ਸਰਵਰ ਮੰਦਰ ਤੋਂ ਜ਼ਰੂਰ ਜ਼ਰੂਰ। ਠੀਕ ਹੈ ਦੋਸਤੋ, ਫਿਰ ਆਪਾਂ ਮਿਲਦੇ ਹਾਂ। ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ।